ਮਾਨਯੋਗ ਚੈਅਰਮੈਨ ਜਸਵੀਰ ਸਿੰਘ ਜੀ ਗੜ੍ਹੀ ਲਾਇਆ, ਉਹ ਪਿਛਲੇ 3-4 ਦਿਨ ਤੋਂ ਲੁਧਿਆਣੇ 'ਚ ਬੈਠ ਕੇ ਚੋਣ ਪ੍ਰਚਾਰ 'ਚ ਰੁੱਝਿਆ ਹੋਇਆ ਹੈ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਇਹ ਚੇਅਰਮੈਨ ਨੂੰ, ਕੋਈ ਵੀ ਚੇਅਰਮੈਨ ਉਹ ਤੋਂ ਇਲਾਵਾ, ਚਾਹੇ ਮਹਿਲਾ ਚੇਅਰਮੈਨ ਹੈ ਚਾਹੇ ਦੂਜੇ ਚੇਅਰਮੈਨ ਹੈ, ਇਹ ਸੰਵਿਧਾਨਕ ਅਹੁਦਾ ਦੇ ਜਿਹੜੇ ਸੰਵਿਧਾਨਕ ਅਹੁਦੇ ਦੀਆਂ ਜਿਹੜੀਆਂ ਧੱਜੀਆਂ ਉੱਡ ਰਹੀਆਂ ਨੇ, ਚੋਣ ਜਿਹੜੀ ਉਪ ਚੋਣ ਹੈਗੀ 19 ਤਰੀਕ ਨੂੰ ਹੋਣ ਜਾ ਰਹੀ ਹੈ, ਉਹ ਗੈਰ ਜਿਹੜਾ ਹੈ ਸੰਵਿਧਾਨਕ ਦੇ ਜਿਹੜੀਆਂ ਅਹੁਦੇ ਦੀਆਂ ਧੱਜੀਆਂ ਉਡਾ ਰਿਹਾ। ਇਸ ਦੇ ਖਿਲਾਫ ਅਸੀਂ ਜਿਹੜਾ ਹੈ ਚੋਣ ਕਮਿਸ਼ਨ, ਭਾਰਤ ਸਰਕਾਰ, ਪੰਜਾਬ ਸਰਕਾਰ, ਅਸੀਂ ਉਹਨਾਂ ਨੂੰ ਇੱਕ ਲਿਖਤੀ ਦੀ ਕੰਪਲੇਂਟ ਦੇ ਰਹੇ ਹਾਂ ਵੀ ਇਹ ਅਹੁਦੇ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ।
ਮੈਂ ਮਨਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਕੋਲ ਨਿਊਜ਼ ਪਹੁੰਚੀ ਹੈ SCBC ਮਹਾਪੰਚਾਇਤ ਪੰਜਾਬ ਵੱਲੋਂ, ਜੋ ਐਸਸੀ ਕਮਿਸ਼ਨ ਦੀਆਂ ਪ੍ਰੋਬਲਮਾਂ ਆਮ ਤੌਰ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਪੰਜਾਬ ਦੇ ਕੋਲ ਜਾਂਦੀਆਂ ਨੇ, ਪਰ ਐਸਸੀ ਕਮਿਸ਼ਨ ਪੰਜਾਬ ਦਾ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਅੱਜ ਕੱਲ੍ਹ ਉਪ ਚੋਣ ਜੋ ਲੁਧਿਆਣੇ ਹੋਈ ਉਸ ਦੇ ਵਿੱਚ ਬਿਜ਼ੀ ਨੇ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਏ, ਇਹ ਤੁਹਾਨੂੰ SCBC ਮਹਾਪੰਚਾਇਤ ਦੇ ਕਾਰਜਕਰਤਾ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਜੋ ਉਹ ਦੱਸਣਗੇ, ਉਹ ਦੋਸ਼ ਲਾ ਰਹੇ ਨੇ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰੀ ਪ੍ਰੈਸ ਦਾ ਇੱਥੇ ਆਉਣ ਦੇ ਤਹਿ ਦਿਲੋਂ ਧੰਨਵਾਦ। ਤੇ ਅੱਜ ਜਿਹੜਾ ਸਾਡਾ ਮੇਨ ਸਬਜੈਕਟ ਹੈ, ਅੱਜ SCBC ਮਹਾਪੰਚਾਇਤ ਵੱਲੋਂ ਜੋ ਮੋਰਚਾ ਚੱਲ ਰਿਹਾ, ਤੁਸੀਂ ਪਹਿਲੇ ਦਿਨ ਤੋਂ ਹੀ ਪੂਰਾ ਜਾਂ ਸਾਡਾ ਸਹਿਯੋਗ ਸਾਥ ਦੇ ਰਹੇ ਹੋ ਸਾਰੀ ਪ੍ਰੈਸ। ਤੇ ਗੱਲ ਕਰ ਲਈਏ ਵਿਸ਼ੇ ਦੀ, ਤੇ ਉਪ ਚੋਣ ਜਿਹੜੀ ਅੱਜ ਉਪ ਚੋਣ ਹੋ ਰਹੀ ਹੈ ਲੁਧਿਆਣੇ ਉਪ ਚੋਣ 'ਚ ਜਿਹੜਾ ਸਾਡਾ ਐਸਸੀ ਕਮਿਸ਼ਨ, ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ, ਪਹਿਲਾਂ ਤਾਂ ਮਾਨਯੋਗ ਸਰਕਾਰ ਨੇ 2 ਸਾਲ ਜਾਂ 3 ਸਾਲ ਚੇਅਰਮੈਨ ਨਹੀਂ ਲਾਇਆ, ਬਹੁਤ ਸਾਰੀਆਂ ਲੋਕਾਂ ਦੀਆਂ ਦਰਖਾਸਤਾਂ ਕੰਪਲੇਂਟਾਂ ਪੈਂਡਿੰਗ ਪਈਆਂ ਨੇ। ਤੇ ਹੁਣ ਸਾਡਾ ਜਿਹੜਾ ਮਾਨਯੋਗ ਚੇਅਰਮੈਨ ਜਸਵੀਰ ਸਿੰਘ ਜੀ ਗੜ੍ਹੀ ਲਾਇਆ, ਉਹ ਪਿਛਲੇ 3-4 ਦਿਨ ਤੋਂ ਲੁਧਿਆਣੇ 'ਚ ਬੈਠ ਕੇ ਚੋਣ ਪ੍ਰਚਾਰ 'ਚ ਰੁੱਝਿਆ ਹੋਇਆ ਹੈ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਇਹ ਚੇਅਰਮੈਨ ਨੂੰ, ਕੋਈ ਵੀ ਚੇਅਰਮੈਨ ਉਹ ਤੋਂ ਇਲਾਵਾ, ਚਾਹੇ ਮਹਿਲਾ ਚੇਅਰਮੈਨ ਹੈ ਚਾਹੇ ਦੂਜੇ ਚੇਅਰਮੈਨ ਹੈ, ਇਹ ਸੰਵਿਧਾਨਕ ਅਹੁਦਾ ਦੇ ਜਿਹੜੇ ਸੰਵਿਧਾਨਕ ਅਹੁਦੇ ਦੀਆਂ ਜਿਹੜੀਆਂ ਧੱਜੀਆਂ ਉੱਡ ਰਹੀਆਂ ਨੇ, ਚੇਅਰਮੈਨ ਜੇ ਨਿਯੁਕਤ ਹੋ ਗਿਆ ਤਾਂ ਉਹਦੀ 5 ਸਾਲ ਵਾਸਤੇ ਜਾਂ 6 ਸਾਲ ਵਾਸਤੇ ਨਿਯੁਕਤੀ ਹੈ। ਉਹ ਸਰਕਾਰੀ ਪਬਲਿਕ ਮਨੀ ਫੰਡ 'ਚ ਉਹਨੇ ਤਨਖਾਹ ਲੈਣੀ ਹੈ। ਜਿੱਥੇ BJP ਵਾਲੇ ਐਸਸੀਆਂ ਨੇ ਵੀ ਆਉਣਾ, ਅਕਾਲੀ ਦਲ ਦੇ ਐਸਸੀਆਂ ਨੇ ਵੀ ਆਉਣਾ, ਕਾਂਗਰਸ ਦੇ ਐਸਸੀਆਂ ਨੇ ਵੀ ਆਉਣਾ, ਜੇਕਰ ਉਹ ਚੋਣ ਪ੍ਰਚਾਰ ਕਰ ਰਿਹਾ ਤਾਂ ਉੱਥੇ ਦਾ ਪੱਖਪਾਤ ਹੋਊਗਾ ਵੀ ਇਹ ਐਸਸੀ BJP ਦਾ, ਇਹ ਅਕਾਲੀ ਦਲ ਦਾ, ਇਹ ਕਾਂਗਰਸ ਦਾ, ਇਹਨੂੰ ਨਿਆਂ ਇਨਸਾਫ ਨਹੀਂ ਦਵਾਉਣਾ। ਸਾਡਾ ਜਿਹੜਾ ਚੇਅਰਮੈਨ ਨਿਯੁਕਤ ਹੁੰਦਾ ਹੈ ਕੋਈ ਵੀ, ਉਹ ਇਹ ਹੁੰਦਾ ਵੀ ਸਭ ਨੂੰ ਇੱਕ ਬਰਾਬਰ, ਇੱਕ ਨਿਆਂ ਇਨਸਾਫ। ਮਹਿਲਾ ਕਮਿਸ਼ਨ ਦੀ ਡਿਊਟੀ ਬਣਦੀ ਹੈ ਮਹਿਲਾ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ, ਔਰਤਾਂ ਨੂੰ ਨਿਆਂ ਇਨਸਾਫ ਦਿਵਾਉਣਾ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ। ਸਾਡੇ ਚੇਅਰਮੈਨ ਦਾ ਹੋਏ, ਉਹ ਐਸਸੀ ਹੋਵੇ ਤੇ ਉਹ ਐਸਸੀਆਂ ਚਾਹੇ ਕਿਸੇ ਵੀ ਬਰਾਦਰੀ ਦਾ ਹੋਵੇ, ਕਿਸੇ ਵੀ ਉਹਦਾ ਪਾਰਟੀ ਦਾ ਹੋਵੇ, ਉਹਨੂੰ ਨਿਆਂ ਇਨਸਾਫ ਦਿਵਾਉਣਾ। ਪਰ ਸਾਡਾ ਚੇਅਰਮੈਨ ਆਪਣੀ ਫੇਸਬੁੱਕ ਤੇ ਫੋਟੋਆਂ ਪਾ ਕੇ ਸਾਰੀਆਂ ਜਿਹੜੀਆਂ ਰੋਜ਼ ਵੀਡੀਓ ਪਾ ਰਹੀਆਂ, ਤੁਹਾਨੂੰ ਸਾਰੀਆਂ ਵੀਡੀਓ ਦੇ ਦਾਂਗੇ, ਚਲਾ ਦਿਓ। ਉਹਦੇ 'ਚ ਸਪੈਸ਼ਲ ਚੋਣ ਜਿਹੜੀ ਉਪ ਚੋਣ ਹੈਗੀ 19 ਤਰੀਕ ਨੂੰ ਹੋਣ ਜਾ ਰਹੀ ਹੈ, ਉਹ ਗੈਰ ਜਿਹੜਾ ਹੈ ਸੰਵਿਧਾਨਕ ਦੇ ਜਿਹੜੀਆਂ ਅਹੁਦੇ ਦੀਆਂ ਧੱਜੀਆਂ ਉਡਾ ਰਿਹਾ। ਇਸ ਦੇ ਖਿਲਾਫ ਅਸੀਂ ਜਿਹੜਾ ਹੈ ਚੋਣ ਕਮਿਸ਼ਨ, ਭਾਰਤ ਸਰਕਾਰ, ਪੰਜਾਬ ਸਰਕਾਰ, ਅਸੀਂ ਉਹਨਾਂ ਨੂੰ ਇੱਕ ਲਿਖਤੀ ਦੀ ਕੰਪਲੇਂਟ ਦੇ ਰਹੇ ਹਾਂ ਵੀ ਇਹ ਅਹੁਦੇ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ, ਅਜਿਹੇ ਚੇਅਰਮੈਨਾਂ ਨੂੰ ਕਿਉਂ ਨਾ ਬਰਖਾਸਤ ਕੀਤਾ ਜਾਵੇ ਤਾਂ ਕਿ ਜਿਹੜਾ ਆਪਣੇ ਸਮਾਜ ਲਈ। ਹੁਣ 3 ਦਿਨ ਤੋਂ ਦਫ਼ਤਰ ਖਾਲੀ ਹੈ। ਕੱਲ ਸਿਆਲੂ ਪਿੰਡ ਤੋਂ ਪੰਚਾਇਤ ਗਈ ਹੈ ਉਹਨੂੰ ਮਿਲਣ, ਨਹੀਂ ਮਿਲਿਆ, ਕਹਿੰਦੇ ਜੀ ਚੋਣ ਪ੍ਰਚਾਰ ਚ ਰੁੱਝਿਆ ਹੈ। ਪਰਸੋਂ ਸੰਘੋਲ ਤੋਂ ਬੰਦੇ ਗਏ ਡੇਰਾਬੱਸੀ ਤੋਂ, ਕਹਿੰਦੇ ਜੀ ਚੇਅਰਮੈਨ ਇੱਥੇ ਨਹੀਂ ਹੈ, ਚੋਣ ਪ੍ਰਚਾਰ 'ਚ ਹੈ। ਜਿਹੜੀਆਂ ਕੰਪਲੇਂਟਾਂ ਦਰਖਾਸਤਾਂ ਸਾਡੀਆਂ ਅਸੀਂ 1.5 ਸਾਲ ਤੋਂ ਮੋਰਚੇ ਤੇ ਬੈਠੀਆਂ, ਸਾਡਾ ਚੇਅਰਮੈਨ ਜਿਹੜਾ 3-4 ਮਹੀਨੇ ਤੋਂ ਚੁਣਿਆ ਗਿਆ, ਅੱਜ ਤੱਕ ਉਹਨੂੰ 7 ਵੇਚ 'ਚ ਬੈਠੇ ਲੋਕਾਂ ਦਾ ਨਹੀਂ ਪਤਾ ਲੱਗਿਆ ਵੀ ਐਸਸੀ ਲੋਕਾਂ ਨੂੰ ਕੀ ਤਕਲੀਫ ਹੈ, ਕੀ ਨਹੀਂ ਹੈ। ਬਹੁਤ ਸਾਰੀਆਂ ਜਿਹੜੀਆਂ ਪੈਂਡਿੰਗ ਪਈਆਂ, ਇੱਥੇ ਤੱਕ ਸਾਡੇ 5-7 ਆਗੂ ਨੇ ਜਿਨ੍ਹਾਂ ਦਾ ਸਾਡੇ ਨਾਲ ਵੀ ਬਹਿਸਬਾਜ਼ੀ ਹੋਈ ਹੈ, ਪਾਸ ਬਣਨੇ ਵੀ ਉਸ ਚੇਅਰਮੈਨ ਨੇ ਸਾਡੇ ਬੰਦ ਕਰ ਦਿੱਤੇ ਜਿਹੜੇ ਲੋਕਾਂ ਵਾਸਤੇ ਲੜ ਰਹੇ ਨੇ। ਉਹ ਚੇਅਰਮੈਨ ਚੱਕ ਕੇ ਝੋਲੀ ਇਹਨੂੰ ਮੁਕਟ ਬਣਾ ਕੇ ਉੱਥੇ ਚੋਣ ਪ੍ਰਚਾਰ ਕਰਾ ਰਹੇ ਨੇ। ਅਸੀਂ ਕਹਿ ਰਹੇ ਹਾਂ ਮਾਨਯੋਗ ਰਾਜਪਾਲ, ਗਵਰਨਰ ਆਪਣਾ ਪੰਜਾਬ ਸਰਕਾਰ ਪੰਜਾਬ ਤੋਂ, ਤੇ ਇਹਨਾਂ ਨੂੰ ਅਸੀਂ ਲਿਖਤੀ ਇੱਕ ਕੰਪਲੇਂਟ ਦੇ ਰਹੇ ਹਾਂ ਤਾਂ ਕਿ ਇਹਨੂੰ ਅਹੁਦੇ ਤੇ ਬਰਖਾਸਤ ਕੀਤਾ ਜਾਵੇ। ਜੇ ਕੋਈ ਚਾਹੇ ਮਹਿਲਾ ਕਮਿਸ਼ਨ ਹੈ, ਕੋਈ ਵੀ ਹੈ, ਜੇ ਉਹਨਾਂ ਨੂੰ ਇਲੈਕਸ਼ਨ ਦਾ ਚੋਣ ਦਾ ਚਾਅ ਹੈ ਤਾਂ ਆਪਣੀਆਂ ਚੇਅਰਮੈਨੀਆਂ ਤੋਂ ਰਿਜ਼ਾਈਨ ਦੇਣ, ਅਸਤੀਫੇ ਦੇਣ, ਤਾਂ ਪ੍ਰਚਾਰ ਕਰਨ।
ਜਿਵੇਂ ਜਿਵੇਂ ਜੀ ਦੇਸ਼ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ।
ਇਹ ਇਲੈਕਟਡ ਬਣ ਜਾਂਦਾ, ਐਮਪੀ ਬਣ ਜਾਂਦਾ, ਇਹ ਚੁਣਿਆ ਜਾਂਦਾ, ਅਨੰਦਪੁਰ ਸਾਹਿਬ ਹਲਕੇ ਦੇ ਪ੍ਰਚਾਰ ਕਰ ਸਕਦਾ ਸੀ। ਜਦੋਂ ਬੰਦਾ ਚੁਣਿਆ ਨਹੀਂ ਗਿਆ, ਜਿਹੜਾ ਹੁਣ ਚੰਨੀ ਕਰ ਰਿਹਾ, ਦੂਜੇ ਚੁਣੇ ਗਏ, ਉਹ ਇਲੈਕਟਡ ਮੈਂਬਰ ਹੈ, ਪਬਲਿਕ ਨੇ ਚੁਣੇ ਹੈ, ਇਹਨੂੰ ਚੁਣਿਆ ਨਹੀਂ ਗਿਆ, ਇਹਦਾ ਸਰਕਾਰ ਨੇ ਲਾਇਆ, ਇਹਨੂੰ ਤਨਖਾਹ ਸਰਕਾਰ ਦੇ ਰਹੀ ਹੈ, ਸਰਕਾਰ ਨੇ ਲਾਇਆ ਹੈ ਵੀ ਇੱਥੇ ਤੈਨੂੰ ਬਿਨਾਂ ਇਲੈਕਸ਼ਨ ਤੋਂ। ਜਿਹੜੇ ਬੰਦੇ ਇਲੈਕਸ਼ਨ ਲੜੇ ਉਹ ਡਿਪਟੀ ਸੀਐਮ ਹੋਵੇ, ਸੀਐਮ ਹੋਵੇ, ਪ੍ਰਚਾਰ ਕਰ ਸਕਦਾ ਹੈ। ਪਰ ਜਿਹੜੇ ਚੇਅਰਮੈਨ ਹੈ ਬਣਾਏ ਗਏ, ਇਹ ਫਿਕਸ ਟਾਈਮ, ਇਹਨਾਂ ਦਾ ਟਾਈਮ ਬਾਉਂਡ ਕਰਦੇ ਆ 6 ਸਾਲ ਜਾਂ 3 ਸਾਲ ਵਾਸਤੇ। ਪਹਿਲਾਂ 6 ਸਾਲ ਦੀ ਪੋਸਟ ਸੀ ਇਹ, ਹੁਣ ਕਹਿੰਦੇ 3 ਸਾਲ ਦੀ ਕਰਦੀ। ਪਰ ਲੇਕਿਨ ਜਦੋਂ ਪੈਸੇ ਪਬਲਿਕ ਮਨੀ ਲੈਣੀ ਹੈ, ਪੈਸੇ ਲੈਣੇ ਹੈ, ਮੂਹਰੇ ਅੱਗੇ ਬੈਠਣਾ ਆਪਣੇ ਦੁੱਖ ਤਕਲੀਫ ਲੈ ਕੇ ਆ ਕੇ, ਇਹ ਨਹੀਂ ਪਤਾ ਕਿਹੜੀ ਜਿਹੜੀ ਪਾਰਟੀ ਨਾਲ ਰਿਲੇਟਡ ਹੈ ਵਰਕਰ, ਕਿਹੜੀ ਨਾਲ ਹੈ। ਸਾਨੂੰ ਤਾਂ ਸਿਰਫ ਤਾਂ ਸਿਰਫ ਐਸਸੀ ਚਾਹੀਦਾ ਵੀ ਐਸਸੀ ਪੀੜਤ ਹੋਏ ਉਹਦੀ ਸੁਣਾਈ ਕਰਨੀ, ਨਾ ਕਿ ਇਹਦੀ ਕਿਹੜੀ ਪਾਰਟੀ ਹੈ।
ਤੇ
ਉਹਨੇ ਰੇਸ਼ਮ ਕਾਲੋਂ ਜੀ ਗਏ ਤੇ ਉਹਨਾਂ ਨੇ ਕੰਪਲੇਂਟਾਂ ਲੈ ਕੇ ਗਏ, ਬਲਵੀਰ ਸਿੰਘ ਆਲਮਪੁਰ ਗਏ, ਉਹ ਕੰਪਲੇਂਟਾਂ ਲੈ ਕੇ ਪਿੱਛੇ ਲੜ ਰਹੇ ਹੈ, ਪਰਚੇ ਵੀ ਦਰਜ ਕਰਾਏ ਸਮਾਜ ਦੇ ਲੋਕਾਂ ਨੂੰ। ਪਰਸੋਂ ਸਾਡਾ ਇੱਕ ਵਕੀਲ ਐਡਵੋਕੇਟ ਓਪੀ ਇੰਦਲ, ਉਹਨੂੰ ਇੱਥੇ ਤੱਕ ਕਿਹਾ ਗਿਆ ਵੀ ਬਾਹਰ ਹੋ ਜਾ ਦਫ਼ਤਰ ਤੋਂ। ਹੱਥੋਂ ਪਾਈ ਤੱਕ ਚੇਅਰਮੈਨ ਗਿਆ, ਇਹਨੂੰ ਚੇਅਰਮੈਨ ਨੂੰ ਆਪਣੇ ਅਹੁਦੇ ਦਾ ਪਤਾ ਨਹੀਂ ਹੈ। ਉਹ ਵਕੀਲ ਅੱਜ ਆ ਨਹੀਂ ਸਕਿਆ ਕਿਸੇ ਕੰਮ ਕਰਕੇ, ਉਹਨੇ ਆਉਣਾ ਸੀ ਵਿੱਚ ਉਹ ਤੁਹਾਡੀ ਡਿਬੇਟ ਕਿਤੇ ਫਿਰ ਵਕੀਲ ਦੀ ਕਰਾ ਦਾਂਗੇ। ਵਕੀਲ ਨਾਲ ਕੀ ਬਦਤਮੀਜ਼ੀ ਨੇ ਕਰੀ ਹੈ? ਜਿਹੜਾ ਸਮਾਜ ਦਾ ਵਕੀਲ ਹੈ, ਸਮਾਜ ਲਈ ਲੜ ਰਿਹਾ, ਉਹ ਕੱਲ੍ਹ ਦਾ ਚੇਅਰਮੈਨ ਬਣਿਆ ਵਾ, ਉਹਨੂੰ ਝਿੜਕ ਰਿਹਾ ਵਕੀਲ ਨੂੰ ਵੀ ਬਾਹਰ ਹੋ ਜਾ ਦਫ਼ਤਰ ਤੋਂ। ਆਪ ਜਿਹੜੀ ਹੈ ਅੱਜ ਲਿਖਤੀ ਕੰਪਲੇਂਟ ਦੇ ਰਹੇ ਹਾਂ, ਆ ਸਾਰੇ ਮੋਰਚੇ ਵੱਲੋਂ ਲਿਖਤੀ ਕੰਪਲੇਂਟ ਜਾਊਗੀ।
ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ।
ਜਦੋਂ ਲਿਖਤੀ ਕੰਪਲੇਂਟ ਜਾਊਗੀ, ਜਿਹੜੇ ਐਸਸੀ ਪੀੜਤ ਲੋਕ ਨੇ, ਜਿਨ੍ਹਾਂ ਨੂੰ ਮਿਲਦਾ ਨਹੀਂ, ਜਿਨ੍ਹਾਂ ਦੇ ਪਾਸ ਬੰਦ ਕਰਦੇ ਅਪਰੂਵਲਾਂ ਨਹੀਂ ਮਿਲਦੀਆਂ, ਮੇਰੇ ਕੋਲੇ ਇਹਦੇ ਰਿਜੈਕਟ ਕਰੇ ਵੇ ਪਾਸ ਦੀਆਂ ਅਪਰੂਵਲਾਂ ਨੂੰ, ਰਿਜੈਕਟ ਕਰੇ ਵੇ ਮੇਰੇ ਪਾਸਾਂ ਨੂੰ, ਉਹ ਮੇਰੇ ਕੋਲੇ ਸਾਰੇ ਸਕਰੀਨਸ਼ਾਟ ਪਏ ਆ, ਤੁਹਾਨੂੰ ਦੇ ਦਾਂਗੇ, ਉਹ ਸਕਰੀਨਸ਼ਾਟ ਚਲਾ ਦਿਓ। ਇਸ ਐਸਸੀ ਨੂੰ ਇਹ ਨਹੀਂ ਪਤਾ ਵੀ ਇਹ ਐਸਸੀਆਂ ਵਾਸਤੇ ਬਣਿਆ ਜਾਂ ਕਿਸ ਵਾਸਤੇ ਬਣਿਆ, ਕੀ ਗੱਲ ਹੈ ਕੀ ਗੱਲ ਨਹੀਂ ਹੈ। ਤੇ ਬਹੁਤ ਹੀ ਜਿਹੜੀ ਬਦਤਮੀਜ਼ੀ ਕਰਦਾ ਚੇਅਰਮੈਨ ਉੱਥੇ ਜਾ ਕੇ, ਤੇ ਉਸ ਦੇ ਖਿਲਾਫ ਅਸੀਂ ਲਿਖ ਕੇ ਮਾਨਯੋਗ ਚੋਣ ਕਮਿਸ਼ਨਰ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੇ ਗਵਰਨਰ ਨੂੰ ਇੱਕ ਚਿੱਠੀ ਭੇਜ ਰਹੇ ਹਾਂ ਵੀ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਤਾਂ ਕਿ ਮੁੜ ਕੇ ਅਜਿਹਾ ਕੋਈ ਚੇਅਰਮੈਨ ਜਾਂ ਮੈਂਬਰ ਨਾ ਇਹ ਗਲਤੀ ਕਰ ਸਕੇ।